ਬੋਲੋ ਹਾਲੇਲੂਇਆ, ਬੋਲੋ ਹਾਲੇਲੂਇਆ। ਪਰ ਬਣਨਾ ਕੀ ਅਸੀਂ ਪ੍ਰਭੂ ਦੇ? ਜੇ ਮਨੁੱਖਤਾ ਦੇ ਵਿੱਚ ਇੰਨੀ ਖਾਸੀਅਤ ਆ, ਇੰਨਾ ਆਦਰ ਮਾਣ ਹੈ, ਤੇ ਕੀ ਪ੍ਰਭੂ ਯਿਸੂ ਦੇ ਘਰ ਵਿੱਚ ਖਾਸੀਅਤ ਦਾ ਕੋਈ ਆਦਰ ਮਾਣ ਨਹੀਂ ਹੈਗਾ? ਹਾਂਜੀ, ਕੀ ਪ੍ਰਭੂ ਆਪਣੇ ਖਾਸ ਲੋਕਾਂ ਦੀ ਕਦਰ ਨਹੀਂ ਕਰੇਗਾ? ਪਰ ਖਾਸ ਬਣ ਕੇ ਵਿਖਾਉਣਾ ਹੈ, ਖਾਸ ਬਣ ਕੇ ਵਿਖਾਉਣਾ। ਦੁਬਾਰੇ ਪੜੋ ਇਹ ਬੇਟਾ ਵਚਨ।
ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਰ ਦੀ ਖਾਸ ਪਰਜਾ ਹੋ। ਭਾਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ।
ਹਾਂ, ਪ੍ਰਭੂ ਨੇ ਆਪਾਂ ਨੂੰ ਖਾਸ ਬਣਾਇਆ ਕਾਹਦੇ ਲਈ ਆ? ਪਵਿੱਤਰ ਕੌਮ ਬਣਾਇਆ ਕਾਹਦੇ ਲਈ ਆ? ਸ਼ਾਹੀ ਮੰਡਲੀ ਬਣਾਇਆ ਕਾਹਦੇ ਲਈ ਆ? ਬੋਲੋ। ਹਾਂਜੀ, ਉਹਨੇ ਆਪਣੀ ਪਰਜਾ ਕਿਉਂ ਬਣਾਇਆ ਸਾਨੂੰ? ਉਹ ਕੀ ਕਹਿ ਰਿਹਾ? ਦੁਬਾਰੇ ਪੜੋ, ਧਿਆਨ ਨਾਲ ਪੜ੍ਹਨਾ, ਸੁਣਨਾ ਸਭ ਨੇ।
ਪਰ ਤੁਸੀਂ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਰ ਦੀ ਖਾਸ ਪਰਜਾ ਹੋ। ਭਾਈ ਤੁਸੀਂ ਉਹਦਿਆਂ ਗੁਣਾਂ ਦਾ ਪ੍ਰਚਾਰ ਕਰੋ।
ਹਾਂ, ਉਹਦੇ ਗੁਣਾਂ ਦਾ ਕੀ ਕਰਨਾ ਸੀ?
ਪ੍ਰਚਾਰ।
ਪ੍ਰਚਾਰ ਕਰਨਾ ਹੈ। ਉਹਨਾਂ ਲੋਕਾਂ ਦੇ ਕੋਲੇ ਜਿਨ੍ਹਾਂ ਦੇ ਕੋਲੇ ਆਪਾਂ ਜਾਣਾ ਹੈ ਨਾ, ਸੁਣੀਏ, ਚਾਹੇ ਸਾਡਾ ਕੋਈ ਵੀ ਹੋਵੇ, ਉਹਨਾਂ ਕੋਲ ਜਾ ਕੇ ਯਿਸੂ ਮਸੀਹ ਦਾ ਕੀ ਕਰਨਾ? ਪ੍ਰਚਾਰ ਕਰਨਾ। ਫੋਨ ਤੇ ਘੰਟਾ ਘੰਟਾ ਗੱਲ ਕਰ ਲਈ ਤੇ ਵਚਨ ਅਸੀਂ ਥੋੜਾ ਜਿਹਾ ਵੀ ਨਹੀਂ ਉਹਨਾਂ ਨੂੰ ਦੱਸਿਆ। ਅਸੀਂ ਹਾਂ ਖਾਸ। ਹਾਂਜੀ, ਪ੍ਰਭੂ ਯਿਸੂ ਦਾ ਖਾਸ ਲੋਕ ਆ ਨਾ ਜਿਹੜਾ, ਜਿਹੜੀ ਪ੍ਰਭੂ ਦੀ ਖਾਸ ਪਰਜਾ ਹੈ, ਪਵਿੱਤਰ ਕੌਮ ਹੈ, ਜਿਹੜੀ ਸ਼ਾਹੀ ਮੰਡਲੀ ਆ, ਉਹ ਪ੍ਰਭੂ ਦੇ ਗੁਣਾਂ ਦਾ ਕੀ ਕਰਦੀ ਆ ਫਿਰ? ਪ੍ਰਚਾਰ ਕਰਦੀ ਆ। ਖੇਤਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਚਾਹੇ ਕੈਨੇਡਾ 'ਚ ਹੋਈਏ, ਚਾਹੇ ਅਮਰੀਕਾ 'ਚ ਹੋਈਏ, ਚਾਹੇ ਇੰਡੀਆ 'ਚ ਹੋਈਏ, ਜੇ ਅਸੀਂ ਪ੍ਰਭੂ ਦੇ ਖਾਸ ਲੋਕ ਆ ਨਾ, ਤੇ ਪ੍ਰਭੂ ਦਾ ਖੁੱਲ੍ਹ ਕੇ ਕੀ ਕਰਾਂਗੇ? ਉਹਦੇ ਗੁਣਾਂ ਦਾ ਕੀ ਕਰਾਂਗੇ? ਪ੍ਰਚਾਰ ਕਰਾਂਗੇ। ਭਾਈ ਯਿਸੂ ਮਸੀਹ ਦੇ ਵਿੱਚ ਕੀ ਕੀ ਗੁਣ ਆ ਤੇ ਸਾਲਾਂ ਬੰਦਗੀ ਤੇ ਜਾਣ ਦੇ ਨਾਲ ਸਾਡੀ ਜ਼ਿੰਦਗੀ 'ਚ ਕੀ ਕੀ ਗੁਣ ਹੈਗੇ ਆ ਤੇ ਕੀ ਕੀ ਗੁਣ ਅਸੀਂ ਦੱਸਣੇ ਆ। ਹਾਲੇਲੂਇਆ। ਇਹ ਕਿਹਦਾ ਕੰਮ ਆ? ਪ੍ਰਭੂ ਦੇ ਖਾਸ ਲੋਕਾਂ ਦਾ। ਉਹ ਕਹਿੰਦਾ, ਪਰ ਤੁਸੀਂ ਮੇਰਾ ਚੁਣਿਆ ਹੋਇਆ ਵੰਸ਼, ਜਾਜਕਾਂ ਦੀ ਸ਼ਾਹੀ ਮੰਡਲੀ, ਪਵਿੱਤਰ ਕੌਮ, ਪਰਮੇਸ਼ਰ ਦੀ ਖਾਸ ਪਰਜਾ ਹੋ। ਹਾਲੇਲੂਇਆ। ਵੇਖੋ ਪ੍ਰਭੂ ਕਿਵੇਂ ਕਹਿ ਰਿਹਾ। ਪ੍ਰਭੂ ਵੇਖੋ ਕਿੰਨਾ ਵਿਸ਼ਵਾਸ ਨਾਲ, ਕਿੰਨਾ ਦਿਆਲੂ ਪ੍ਰਭੂ ਆ, ਕਿਵੇਂ ਸਾਨੂੰ ਆਪਣੇ ਅਧੀਨ ਕਰ ਰਿਹਾ, ਕਿਵੇਂ ਆਪਣੇ ਆ ਆ- ਸਾਡਾ ਆਪਣੇ ਆਪ ਨੂੰ ਸਾਡੇ ਤੇ ਪ੍ਰਗਟ ਕਰ ਰਿਹਾ।
ਕਹਿੰਦਾ ਤੁਸੀਂ ਮੇਰੀ ਖਾਸ ਪਰਜਾ ਹੋ, ਵੀ ਤੁਹਾਡੇ ਤੇ ਮੈਨੂੰ ਮਾਣ ਹੈ ਕਿ ਤੁਸੀਂ ਮੇਰੇ ਗੁਣਾਂ ਦਾ ਪ੍ਰਚਾਰ ਕਰੋਗੇ, ਮੇਰੇ ਨਾਮ ਬਾਰੇ ਅੱਗੇ ਲੋਕਾਂ ਨੂੰ ਦੱਸੋਗੇ, ਦੁਖੀਆਂ ਨੂੰ, ਬਿਮਾਰਾਂ ਨੂੰ, ਲਾਚਾਰਾਂ ਨੂੰ, ਪਾਪ ਚ ਪਏ, ਸ਼ੈਤਾਨ ਦੇ ਕਬਜ਼ੇ ਚ ਪਏ ਲੋਕਾਂ ਨੂੰ ਮੇਰੇ ਨਾਮ ਤੁਸੀਂ ਆਜ਼ਾਦ ਕਰਾਓਗੇ। ਬੋਲੋ ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਤੁਸੀਂ ਮੇਰੇ ਗੁਣਾਂ ਦਾ ਪ੍ਰਚਾਰ ਕਰੋ। ਆਪਾਂ ਇੱਕ ਇੱਕ ਨੇ ਦੇਖਿਆ, ਦੇਖਣਾ ਅਸੀਂ ਕੀ ਪ੍ਰਚਾਰ ਕਰਦੇ, ਅਸੀਂ ਦੂਸਰੇ ਲੋਕਾਂ ਵਿੱਚ ਕੀ ਕੀ ਪ੍ਰਚਾਰ ਕਰਦੇ। ਮੈਂ ਕਈ ਭੈਣਾਂ ਨੂੰ ਦੇਖਿਆ, ਉਹ ਭੈਣਾਂ ਇਕੱਠੀਆਂ ਹੋ ਕੇ ਨਾ ਪ੍ਰਭੂ ਦੀਆਂ ਗੱਲਾਂ ਕਰਦੀਆਂ, ਪ੍ਰਭੂ ਦੀਆਂ, ਬੜਾ ਵਧੀਆ ਲੱਗਦਾ। ਹਾਲੇਲੂਇਆ। ਯਾਨੀ ਕਰ ਭਲਾ ਤਾਂ ਹੋਵੇਗਾ ਭਲਾ। ਹਾਲੇਲੂਇਆ। ਕਿਸੇ ਦੇ ਵੀ ਘਰ ਜਾਂਦੇ ਹੋ, ਵਚਨ ਲਈ ਜਾਓ, ਤੁਹਾਡੇ ਕੋਈ ਗੁਆਂਢ ਬਿਮਾਰ ਹੈ, ਦੁਖੀ ਹੈ, ਲਾਚਾਰ ਹੈ, ਸੁਣੀਏ ਧਿਆਨ ਨਾਲ, ਉਹਦੇ ਕੋਲੇ ਟਾਈਮ ਕੱਢ ਕੇ ਜਾਓ, ਉਹਦੇ ਕੋਲੇ ਟਾਈਮ ਕੱਢ ਕੇ ਜਾਓ, ਉਹਨੂੰ ਹੌਸਲਾ ਦਿਓ, ਤਸੱਲੀ ਦਿਓ, ਉਹਨੂੰ ਯਿਸੂ ਮਸੀਹ ਬਾਰੇ ਦੱਸੋ। ਹਾਲੇਲੂਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਉਹ ਵਚਨ ਸਾਰੇ ਜਾਣਦੇ ਹੋ, ਜਦ ਇੱਕ ਅਧਰੰਗੀ ਸੀ, ਜਦ ਇੱਕ ਅਧਰੰਗੀ ਸੀ, ਚਾਰ ਜਣੇ ਉਹਨੂੰ ਮੰਜੇ ਤੇ ਪਾ ਕੇ ਲੈ ਕੇ ਆਏ ਯਿਸੂ ਮਸੀਹ ਕੋਲੇ ਲਿਆਉਣ ਦੇ ਲਈ। ਅੱਗੇ ਉਹਨਾਂ ਲਈ ਜਗ੍ਹਾ ਨਹੀਂ ਸੀ ਉਹਨਾਂ ਦੇ ਕੋਲ।